ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਦੀ ਸਾਖੀ ਵਿੱਚ ਤੁਹਾਨੂੰ ਦੱਸਣ ਜਾ ਰਿਹਾ ਹਾਂ ਕਿ ਜਦੋਂ ਇੱਕ ਵਪਾਰੀ ਦੀ ਪਤਨੀ ਨੇ ਗੈਰ ਮਰਦਾਂ ਦੇ ਨਾਲ ਸੰਬੰਧ ਬਣਾਉਂਦੀ ਸੀ ਤਾਂ ਕੀ ਹੋਇਆ, ਜਾਣੋ ਇਸ ਵੀਡੀਓ ਵਿੱਚ। ਧੰਨ ਗੁਰੂ ਨਾਨਕ ਦੇਵ ਜੀ ਜਦੋਂ ਦੌਲਤਾਬਾਦ ਦੇ ਬਾਜ਼ਾਰ ਵਿੱਚੋਂ ਲੰਘ ਰਹੇ ਸਨ ਤਾਂ ਰਾਹ ਵਿੱਚ ਜਾਂਦੇ ਜਾਂਦੇ ਭਾਈ ਮਰਦਾਨੇ ਨੂੰ ਉਪਦੇਸ਼ ਦਿੰਦੇ ਜਾ ਰਹੇ ਸਨ ਕਿ ਨਾਨਕ ਦੁਖੀਆ ਸਭ ਸੰਸਾਰ। ਗੁਰੂ ਨਾਨਕ ਦੇਵ ਜੀ ਭਾਈ ਮਰਦਾਨੇ ਨੂੰ ਇਹ ਸਮਝਾ ਰਹੇ ਸਨ ਕਿ ਸਾਰਾ ਸੰਸਾਰ ਦੁੱਖਾਂ ਦਾ ਘਰ ਹੈ। ਇਸ ਜਗਤ ਦੇ ਸਾਰੇ ਪ੍ਰਾਣੀ ਤਰ੍ਹਾਂ ਤਰ੍ਹਾਂ ਦੇ ਦੁੱਖਾਂ ਵਿੱਚ ਘਿਰੇ ਹੋਏ ਹਨ ਤੇ ਇਸ ਸੰਸਾਰ ਤੇ ਕੋਈ ਵੀ ਸੁਖੀ ਨਹੀਂ ਹੈ। ਮਰਦਾਨੇ ਨੂੰ ਗੁਰੂ ਸਾਹਿਬ ਜੀ ਦਾ ਇਹ ਉਪਦੇਸ਼ ਹਾਜ਼ਮ ਨਹੀਂ ਹੋ ਰਿਹਾ ਸੀ। ਉਸਨੇ ਗੁਰੂ ਜੀ ਨੂੰ ਇੱਕ ਵਪਾਰੀ ਦੀ ਦੁਕਾਨ ਤੇ ਰੋਕ ਲਿਆ ਤੇ ਆਖਣ ਲੱਗਾ ਕਿ ਗੁਰੂ ਜੀ, ਮਾਫ ਕਰਨਾ, ਪਰ ਉਹ ਜਿਹੜਾ ਦੁਕਾਨ ਦੇ ਅੰਦਰ ਵਪਾਰੀ ਬੈਠਾ ਹੈ, ਜਰਾ ਉਸ ਵੱਲ ਝਾਤੀ ਮਾਰੋ, ਕਿੰਨਾ ਬੇਫਿਕਰਾ ਹੋ ਕੇ ਬੈਠਾ ਹੋਇਆ ਹੈ ਤੇ ਬੜਾ ਖੁਸ਼ ਹੋ ਕੇ ਆਪਣੇ ਕੰਮਕਾਰ ਦਾ ਹਿਸਾਬ ਲਿਖ ਰਿਹਾ ਹੈ। ਉਸ ਦੇ ਖਿੜੇ ਚਿਹਰੇ ਵੱਲ ਦੇਖ ਕੇ ਜਰਾ ਵੀ ਮਹਿਸੂਸ ਨਹੀਂ ਹੋ ਰਿਹਾ ਕਿ ਇਸ ਨੂੰ ਕੋਈ ਦੁੱਖ ਹੋਵੇਗਾ। ਫਿਰ ਤੁਸੀਂ ਕਿਸ ਤਰ੍ਹਾਂ ਕਹਿ ਰਹੇ ਹੋ ਕਿ ਸਾਰਾ ਸੰਸਾਰ ਦੁਖੀ ਹੈ? ਤਾਂ ਗੁਰੂ ਸਾਹਿਬ ਜੀ ਭਾਈ ਮਰਦਾਨੇ ਦੇ ਮੂੰਹੋਂ ਇਹ ਗੱਲ ਸੁਣ ਕੇ ਜੀ ਮੁਸਕਰਾਉਣ ਲੱਗ ਗਏ। ਆਖਣ ਲੱਗੇ ਕਿ ਭਲਿਆ ਲੋਕਾ, ਜੇਕਰ ਤੈਨੂੰ ਸਾਡੀ ਗੱਲ ਦਾ ਯਕੀਨ ਨਹੀਂ ਆਉਂਦਾ ਤੇ ਜਾ, ਉਸ ਵਪਾਰੀ ਦੇ ਕੋਲ ਜਾ, ਜਾ ਕੇ ਉਸ ਦਾ ਹਾਲ ਪੁੱਛ ਕਿ ਉਹ ਕੀ ਦੱਸਦਾ ਹੈ ਤੇ ਉਹ ਕੀ ਬੋਲਦਾ ਹੈ। ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਭਾਈ ਮਰਦਾਨਾ ਉਸ ਵਪਾਰੀ ਦੇ ਕੋਲ ਚਲਾ ਗਿਆ। ਪੁੱਛਣ ਲੱਗਾ, ਤੁਸੀਂ ਇਹੋ ਜਿਹੇ ਕਿਹੜੇ ਕਰਮ ਕੀਤੇ ਹਨ ਜਿਹੜਾ ਤੁਸੀਂ ਇੰਨਾ ਸੁਖੀ ਤੇ ਖੁਸ਼ਹਾਲ ਜੀਵਨ ਬਿਤਾ ਰਹੇ ਹੋ? ਤਾਂ ਭਾਈ ਮਰਦਾਨੇ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਉਹ ਵਪਾਰੀ ਸੋਚਾਂ ਵਿੱਚ ਪੈ ਗਿਆ ਤੇ ਕਹਿਣ ਲੱਗਾ ਕਿ ਫਕੀਰ ਜੀ, ਤੁਹਾਡੇ ਵਸਤਰਾਂ ਨੂੰ ਦੇਖ ਕੇ ਤਾਂ ਇਹੀ ਲੱਗਦਾ ਹੈ ਕਿ ਤੁਸੀਂ ਬੜੇ ਖੁਸ਼ ਹੋ। ਕਿ ਫਕੀਰ ਜੀ, ਤੁਹਾਡੇ ਵਸਤਰਾਂ ਨੂੰ ਦੇਖ ਕੇ ਤਾਂ ਇਹੀ ਲੱਗਦਾ ਹੈ ਕਿ ਤੁਸੀਂ ਇੱਕ ਫਕੀਰ ਹੋ, ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਇਸ ਸੰਸਾਰ ਵਿੱਚ ਮੇਰੇ ਜਿੰਨਾ ਕੋਈ ਦੁਖੀ ਨਹੀਂ ਹੈ। ਮੇਰਾ ਤਾਂ ਦੁੱਖ ਵੀ ਐਸਾ ਹੈ ਕਿ ਜਿਹੜਾ ਮੈਂ ਕਿਸੇ ਨੂੰ ਦੱਸ ਵੀ ਨਹੀਂ ਸਕਦਾ। ਤਾਂ ਵਪਾਰੀ ਦੇ ਮੂੰਹੋਂ ਇਹ ਗੱਲ ਸੁਣ ਕੇ ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਮੇਰੇ ਨਾਲ ਇੱਕ ਸੰਪੂਰਨ ਸੰਤ ਹਨ, ਤੁਸੀਂ ਆਪਣਾ ਦੁੱਖ ਉਹਨਾਂ ਨਾਲ ਸਾਂਝਾ ਕਰੋ, ਉਹ ਤੁਹਾਡਾ ਦੁੱਖ ਜ਼ਰੂਰ ਦੂਰ ਕਰ ਦੇਣਗੇ। ਤਾਂ ਆਪਣਾ ਦੁੱਖੜਾ ਸੁਣਾਉਣ ਦੇ ਲਈ ਉਹ ਵਪਾਰੀ ਗੁਰੂ ਜੀ ਦੇ ਪਾਸ ਆ ਗਿਆ। ਮੱਥਾ ਟੇਕਣ ਤੋਂ ਬਾਅਦ ਕਹਿਣ ਲੱਗਾ ਕਿ ਗੁਰੂ ਜੀ, ਕਿਰਪਾ ਕਰਕੇ ਮੇਰੇ ਉੱਤੇ ਮਿਹਰ ਕਰੋ, ਤੇ ਮੇਰੇ ਦੁੱਖਾਂ ਦਾ ਵੀ ਨਿਵਾਰਨ ਕਰੋ, ਕਿਉਂਕਿ ਮੈਂ ਆਪਣੀ ਘਰਵਾਲੀ ਦੇ ਗਲਤ ਕੰਮਾਂ ਦੇ ਕਰਕੇ ਅੰਦਰੇ ਹੀ ਅੰਦਰ ਪਰੇਸ਼ਾਨ ਰਹਿੰਦਾ ਹਾਂ। ਦਰਅਸਲ ਅੱਜ ਤੋਂ ਕੁਝ ਸਾਲ ਪਹਿਲਾਂ ਮੇਰਾ ਵਿਆਹ ਹੋਇਆ ਸੀ ਤੇ ਮੈਂ ਆਪਣੀ ਪਤਨੀ ਨੂੰ ਬਹੁਤ ਪ੍ਰੇਮ ਪਿਆਰ ਕਰਦਾ ਸੀ ਤੇ ਉਹ ਵੀ ਮੇਰਾ ਬਹੁਤ ਆਦਰ ਸਤਿਕਾਰ ਕਰਦੀ ਸੀ। ਪਰ ਵਿਆਹ ਤੋਂ ਕੁਝ ਸਮੇਂ ਬਾਅਦ ਹੀ ਪਤਾ ਨਹੀਂ ਉਸ ਨੂੰ ਕੀ ਹੋ ਗਿਆ ਕਿ ਉਹ ਪਰਾਏ ਮਰਦਾਂ ਨਾਲ ਸੰਬੰਧ ਬਣਾਉਣ ਲੱਗ ਗਈ। ਵਿਆਹ ਤੋਂ ਬਾਅਦ ਮੈਂ ਉਸ ਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿਣ ਦਿੱਤੀ, ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ, ਪਰ ਫੇਰ ਵੀ ਪਤਾ ਨਹੀਂ ਕਿਉਂ ਉਹ ਇਸ ਤਰ੍ਹਾਂ ਦਾ ਮਾੜਾ ਕਰਮ ਕਰਦੀ ਹੈ। ਮੈਂ ਉਸ ਨੂੰ ਹਰ ਰੋਜ਼ ਦੇਖਦਾ ਹਾਂ ਤੇ ਅੰਦਰੇ ਹੀ ਅੰਦਰ ਦੁਖੀ ਹੁੰਦਾ ਰਹਿੰਦਾ ਹਾਂ। ਪਰ ਗੁਰੂ ਜੀ, ਮੈਂ ਤਾਂ ਅੱਜ ਤੱਕ ਕਿਸੇ ਦਾ ਬੁਰਾ ਵੀ ਨਹੀਂ ਕੀਤਾ, ਪਰ ਫੇਰ ਵੀ ਮੇਰੇ ਨਾਲ ਪਤਾ ਨਹੀਂ ਇਸ ਤਰ੍ਹਾਂ ਕਿਉਂ ਹੋ ਰਿਹਾ ਹੈ। ਤਾਂ ਉਸ ਵਪਾਰੀ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਨਾਨਕ ਦੇਵ ਜੀ ਨੇ ਉਸ ਨੂੰ ਹੌਸਲਾ ਦਿੱਤਾ ਕਿ ਦੇਖ ਭਾਈ, ਤੇਰੇ ਨਾਲ ਇਹ ਜੋ ਕੁਝ ਵੀ ਹੋ ਰਿਹਾ ਹੈ, ਇਹ ਤੇਰੇ ਪਿਛਲੇ ਕਰਮਾਂ ਦਾ ਫਲ ਹੈ। ਪਿਛਲੇ ਜਨਮ ਵਿੱਚ ਜਿਹੜੇ ਤੂੰ ਮਾੜੇ ਕਰਮ ਕੀਤੇ ਹਨ, ਇਹ ਉਹਨਾਂ ਦੀ ਸਜ਼ਾ ਹੈ ਤੇ ਇਸ ਸਜ਼ਾ ਤੋਂ ਮੁਕਤ ਹੋਣ ਲਈ ਤੈਨੂੰ ਪਰਮਾਤਮਾ ਦੀ ਬੰਦਗੀ ਕਰਨੀ ਪਵੇਗੀ। ਸੱਚੇ ਦਿਲੋਂ ਉਸ ਵਾਹਿਗੁਰੂ ਦਾ ਨਾਮ ਜਪਣਾ ਪਵੇਗਾ। ਪਰਮਾਤਮਾ ਨੂੰ ਦਿੱਤਾ ਤੇਰਾ ਹਰ ਇੱਕ ਪਲ ਉੱਪਰ ਵਾਲੇ ਦੀ ਕਚਹਿਰੀ ਵਿੱਚ ਲਿਖਿਆ ਜਾਂਦਾ ਹੈ, ਉੱਪਰ ਵਾਲੇ ਦੀ ਕਚਹਿਰੀ ਵਿੱਚ ਲਿਖਿਆ ਜਾਵੇਗਾ, ਜਿਹੜਾ ਤੈਨੂੰ ਤੇਰੇ ਪਿਛਲੇ ਕਰਮਾਂ ਦੇ ਪਾਪਾਂ ਤੋਂ ਮੁਕਤ ਕਰੇਗਾ ਤੇ ਤੈਨੂੰ ਦੁੱਖਾਂ ਨਾਲ ਲੜਨ ਦਾ ਬਲ ਬਖਸ਼ੇਗਾ। ਪਰ ਦੁੱਖ ਅਤੇ ਸੁੱਖ ਦੋਨਾਂ ਦਾ ਜ਼ਿੰਦਗੀ ਦੇ ਵਿੱਚ ਆਉਣਾ ਲਾਜ਼ਮੀ ਹੈ, ਜ਼ਰੂਰੀ ਹੈ। ਇਸ ਕਰਕੇ ਪਰਮਾਤਮਾ ਅੱਗੇ ਇਹੋ ਅਰਦਾਸ ਕਰਿਆ ਕਰੋ ਕਿ ਹੇ ਸੱਚੇ ਪਾਤਸ਼ਾਹ, ਮੈਨੂੰ ਦੁੱਖਾਂ ਨਾਲ ਲੜਨ ਦਾ ਬਲ ਬਖਸ਼ੋ ਤਾਂ ਕਿ ਮੈਂ ਅਡੋਲ ਹੋ ਕੇ ਪਰਮਾਤਮਾ ਦੀ ਬੰਦਗੀ ਕਰ ਸਕਾਂ। ਪਿਛਲੇ ਕਰਮਾਂ ਨੂੰ ਧੋਣ ਦਾ ਆਹੀ ਇੱਕ ਮੰਤਰ ਹੈ। ਜਿੰਨਾ ਹੋ ਸਕੇ ਪਰਮਾਤਮਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪੋ, ਸ਼ਰਧਾ ਅਨੁਸਾਰ ਦਾਨ ਪੁੰਨ ਕਰੋ, ਅਗਲੇ ਪਿਛਲੇ ਪਾਪਾਂ ਦਾ ਆਪੇ ਨਾਸ ਹੋ ਜਾਵੇਗਾ। ਗੁਰੂ ਸਾਹਿਬ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਵਪਾਰੀ ਨੇ ਗੁਰੂ ਸਾਹਿਬ ਜੀ ਨੂੰ ਮੱਥਾ ਟੇਕਿਆ ਤੇ ਬੇਨਤੀ ਕੀਤੀ, ਕਿਰਪਾ ਕਰਕੇ ਮੇਰੇ ਨਾਲ ਮੇਰੇ ਘਰ ਚੱਲੋ, ਆਪਣੇ ਪਵਿੱਤਰ ਚਰਨ ਪਾ ਕੇ ਮੇਰੇ ਉੱਤੇ ਮਿਹਰ ਕਰੋ। ਤਾਂ ਗੁਰੂ ਸਾਹਿਬ ਜੀ ਨੇ ਵਪਾਰੀ ਦੀ ਬੇਨਤੀ ਨੂੰ ਪ੍ਰਵਾਨ ਕਰ ਲਿਆ ਤੇ ਉਸ ਦੇ ਘਰ ਚਲੇ ਗਏ। ਉਸ ਵਪਾਰੀ ਦੀ ਪਤਨੀ ਨੇ ਗੁਰੂ ਜੀ ਨੂੰ ਮੱਥਾ ਟੇਕਿਆ ਤਾਂ ਗੁਰੂ ਨਾਨਕ ਦੇਵ ਜੀ ਨੇ ਉਸ ਦੇ ਮਨ ਨੂੰ ਸ਼ਾਂਤੀ ਦੇਣ ਲਈ ਬਚਨ ਕੀਤਾ ਕਿ ਪਤੀ ਚਾਹੇ ਪਿੰਗਲਾ ਹੋਵੇ, ਚਾਹੇ ਕੋਹੜੀ ਹੋਵੇ, ਔਰਤ ਉਸ ਨੂੰ ਪਰਮੇਸ਼ਰ ਸਮਾਨ ਹੀ ਜਾਣਦੀ ਹੈ। ਪਰ ਜਿਹੜੀ ਔਰਤ ਆਪਣੇ ਪਤੀ ਨੂੰ ਦੂਸਰੇ ਮਰਦਾਂ ਵੱਲ ਆਕਰਸ਼ਿਤ ਹੁੰਦੀ ਹੈ, ਉਸ ਦੀ ਇਸ ਸੰਸਾਰ ਵਿੱਚ ਤਾਂ ਨਿੰਦਿਆ ਹੁੰਦੀ ਹੁੰਦੀ ਹੈ, ਅੱਗੇ ਜਾ ਕੇ ਵੀ ਨਰਕ ਮਿਲਦਾ ਹੈ। ਤਾਂ ਗੁਰੂ ਸਾਹਿਬ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਵਪਾਰੀ ਦੀ ਪਤਨੀ ਦੀਆਂ ਅੱਖਾਂ ਖੁੱਲ੍ਹ ਗਈਆਂ। ਉਸਨੇ ਗੁਰੂ ਜੀ ਦੇ ਚਰਨਾਂ ਵਿੱਚ ਮੱਥਾ ਟੇਕ ਕੇ ਇਹ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਕਿਰਪਾ ਕਰਕੇ ਮੇਰੇ ਪਿਛਲੇ ਗੁਨਾਹਾਂ ਨੂੰ ਬਖਸ਼ ਦਿਓ ਤੇ ਅੱਗੋਂ ਤੋਂ ਮੈਂ ਕਦੀ ਵੀ ਇਹੋ ਜਿਹਾ ਕੋਈ ਕੁਕਰਮ ਨਹੀਂ ਕਰਾਂਗੀ। ਤਾਂ ਗੁਰੂ ਸਾਹਿਬ ਜੀ ਨੇ ਦੋਨੋਂ ਪਤੀ ਪਤਨੀ ਨੂੰ ਆਸ਼ੀਰਵਾਦ ਦਿੱਤਾ ਤੇ ਲੋਕਾਂ ਦੇ ਭਲੇ ਲਈ ਤੇ ਅੱਗੇ ਵੱਲ ਚਾਲੇ ਪਾ ਦਿੱਤੇ। ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।